ਹੰਝੂ ਪਲਕਾਂ ਨੇ ਰੋਕੇ ਨੇ, ਨਾ ਕੋਈ ਪਿਆਰ ਭੁੱਲ ਕੇ।
ਫੇਮਸ ਇੰਸਟਾਗ੍ਰਾਮਰ ਤੇ ਯੂਟਿਊਬਰ ਤੇ ਆਪਣੇ ਪੀਜ਼ੇ ਕਰਕੇ ਹੋਏ ਮਸ਼ਹੂਰ Kulhad Pizza couple ਨੂੰ ਤਾਂ ਤੁਸੀਂ ਜਾਣਦੇ ਹੀ ਹੋਵੋਗੇ, ਜੋ ਅਕਸਰ ਹੀ ਵਿਵਾਦਾਂ ਦੇ ਵਿੱਚ ਘਿਰੇ ਰਹਿੰਦੇ ਨੇ। ਸੋ ਉੱਥੇ ਹੀ ਹੁਣ ਸੋਸ਼ਲ ਮੀਡੀਆ ਦੇ ਉੱਪਰ ਇਹਨਾਂ ਦੋਨਾਂ ਦੇ Divorce ਦੀ ਖਬਰ ਆ ਜਿਹੜੀ ਕਿ ਬੜੀ ਤੇਜ਼ੀ ਨਾਲ ਵਾਇਰਲ ਹੁੰਦੀ ਪਈ ਆ। ਸੋ ਕੁਝ ਕੁ ਸਕਰੀਨਸ਼ਾਟ ਵੀ ਤੁਸੀਂ ਆਪਣੀ ਸਕਰੀਨ ਉੱਪਰ ਦੇਖ ਸਕਦੇ, ਜਿੱਥੇ ਕਿ ਸਹਿਜ ਅਰੋੜੇ ਦੀ ਵਾਈਫ ਗੁਰਪ੍ਰੀਤ ਕੌਰ ਨੂੰ ਕਿਸੇ ਨੇ ਪੁੱਛਿਆ ਕਿ ਤੁਸੀਂ ਹੁਣ ਵਾਪਸ ਜਲੰਧਰ ਕਦੋਂ ਆਵੋਗੇ, ਕਿਉਂਕਿ ਸਹਿਜ ਅਰੋੜੇ ਦੀ ਵਾਈਫ ਗੁਰਪ੍ਰੀਤ ਕੌਰ ਹੈ ਜਿਹੜੀ ਕਿ ਹੁਣ ਆਪਣੇ ਪੇਕੀ ਰਹਿੰਦੀ ਪਈ ਹੈ। ਤਾਂ ਉਸਨੇ ਰਿਪਲਾਈ ਕੀਤਾ ਕਿ ਮੈਂ ਕਦੇ ਵਾਪਸ ਨਹੀਂ ਆਵਾਂਗੀ, ਟੁੱਟੇ ਹੋਏ ਦਿਲ ਦਾ ਇਮੋਜੀ ਲਾਇਆ ਹੋਇਆ ਹੈਗਾ। ਤੇ ਜਿਸ ਤੋਂ ਬਾਅਦ ਲੋਕਾਂ ਨੇ ਕਮੈਂਟ ਕਰਨੇ ਸ਼ੁਰੂ ਕਰ ਦਿੱਤੇ ਕਿ ਤੁਹਾਡਾ Divorce ਹੋ ਗਿਆ, ਤੁਸੀਂ ਹੁਣ ਵੱਖੋ ਵੱਖ ਰਹਿਣ ਲੱਗ ਪਏ। ਤੇ ਨਾਲ ਦੀ ਨਾਲ ਆਪਾਂ ਤੁਹਾਨੂੰ ਦੱਸ ਦਈਏ ਕਿ ਗੁਰਪ੍ਰੀਤ ਕੌਰ ਨੇ ਸਹਿਜ ਅਰੋੜੇ ਤੇ ਉਸਦੀ ਸਾਰੀ ਫੈਮਿਲੀ ਨੂੰ ਇੰਸਟਾਗ੍ਰਾਮ ਅਕਾਊਂਟ ਦੇ ਉੱਪਰੋਂ ਵੀ ਅਨਫੋਲੋ ਕਰ ਦਿੱਤਾ, ਜੋ ਸਕਰੀਨਸ਼ਾਟ ਤੁਸੀਂ ਆਪਣੀ ਸਕਰੀਨ ਉੱਪਰ ਦੇਖ ਸਕਦੇ ਹੋ। ਸੋ ਇਹਨਾਂ ਗੱਲਾਂ ਤੋਂ ਤਾਂ ਇੰਜ ਲੱਗਦਾ ਪਿਆ ਕਿ ਇਹਨਾਂ ਦੋਨਾਂ ਦੀ ਹੁਣ ਅਣਬਣ ਹੋ ਚੁੱਕੀ ਹੈਗੀ। ਬਾਕੀ ਇਸ ਬਾਰੇ ਹਜੇ ਕੋਈ ਫਾਈਨਲ ਨਿਕਲ ਕੇ ਨਹੀਂ ਆਇਆ ਕਿ ਇਹਨਾਂ ਦਾ Divorce ਹੋਇਆ ਜਾਂ ਨਹੀਂ ਹੋਇਆ। ਇੱਥੇ ਦੇਖਿਆ ਜਾਵੇ ਤਾਂ ਬੀਤੇ ਦਿਨ ਹੀ ਕੰਵਰ ਗਰੇਵਾਲ ਨੂੰ ਮਿਲਣ ਗਿਆ ਸੀਗਾ ਸਹਿਜ ਅਰੋੜਾ, ਤਾਂ ਉੱਥੇ ਵੀ ਗੁਰਪ੍ਰੀਤ ਕੌਰ ਦੇਖਣ ਨੂੰ ਨਹੀਂ ਮਿਲੀ। ਬਾਕੀ ਤੁਸੀਂ ਕਮੈਂਟ ਬਾਕਸ ਦੇ ਵਿੱਚ ਕਮੈਂਟ ਜ਼ਰੂਰ, ਤੁਸੀਂ ਇਹਨਾਂ ਗੱਲਾਂ ਬਾਰੇ ਕੀ ਸੋਚਦੇ ਹੋ? ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ, ਰੱਬ ਰਾਖਾ।